ਲੱਖ ਖੁਰਸੀਆਂ ਪਾਤਸ਼ਾਨੀਆਂ ਜੇ ਸਤਗੁਰ ਨਜ਼ਰ ਕਰੇ ਸੋ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਤਨ ਤਨ ਸਤਗੁਰ ਨਾਨਕ ਦੇ ਮਹਾਰਾਜ ਜੀ ਦਾ 555ਵਾਂ ਪ੍ਰਕਾਸ਼ ਪੁਰਬ ਜੋ ਕਿ ਪੂਰੀ ਦੁਨੀਆ ਦੇ ਅੰਦਰ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਸੀ ਉੱਥੇ ਅੱਜ ਅਸੀਂ ਆ ਗੁਰਦੁਆਰਾ ਨਾਨਕ ਸੈਂਟਰ ਖਾਪਰਾ ਬੈਂਕੋਂਗ ਥਾਈਲੈਂਡ ਵਿੱਚ ਜਿੱਥੇ ਕਿ ਸੰਗਤਾਂ ਵੱਲੋਂ ਅੱਜ ਪ੍ਰਬਾਤ ਖੁਰੀ ਦਾ ਯੋਜਨ ਕਰਕੇ ਜੋ ਕਿ ਵੱਖ-ਵੱਖ ਮਹੱਲਿਆਂ ਕਸਬਿਆਂ ਦੇ ਵਿੱਚ ਹੋ ਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ ਉੱਥੇ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਜਿੱਲਾ ਖੁਸ਼ੀਆਂ ਪਾਦਸ਼ਾਹਾਂ ਜੇ ਸਤਿਗੁਰੂ ਨਜ਼ਰ ਕਰੇ ਸਤਨਗੁਰ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਗੁਰੂ ਨੂੰ ਸਮਾਦਰ ਦਿੱਤੇ ਕਿ 11 ਤਰੀਕ ਤੋਂ ਇੱਥੇ ਜੋ ਕਿ ਮਹਾਨ ਸਮਾਗਮ ਆਰੰਭ ਹੋਣਗੇ ਸੋ ਉੱਥੇ ਸੰਗਤਾਂ ਨੂੰ ਪੂਰ ਜੁਰ ਬੇਨਤੀ ਹੈ ਕਿ ਸਾਡੇ ਨਾਲ ਬਹੁਤੀ ਸਰਕਾਰ ਜੋ ਇੰਟਰਨੈਸ਼ਨਲ ਕਥਾਵਾਚਕ ਜੋ ਕਿ ਫਾਈਲ ਖਿੰਦਰ ਸਿੰਘ ਜੀ ਇੱਥੇ ਆਪਣੀਆਂ ਸਵਾਮਾਂ ਨੂੰ ਆਉਂਦੇ ਹਨ ਉਹਨਾਂ ਕੋਲ ਜਾਣਕਾਰੀ ਪ੍ਰਾਪਤ ਕਰਾਂਗੇ ਇਸ ਗੁਰਦੁਆਰਾ ਸਾਹਿਬ ਵਿਖੇ ਕਿਹੋ ਜਿਹਾ ਪ੍ਰੋਗਰਾਮ ਹੈ ਸੰਗਤਾਂ ਨੂੰ ਅੱਜ ਦੇ ਮੌਕੇ ਉੱਤੇ ਕੀ ਦੱਸਨੇ ਕੀ ਸੰਗਤਾਂ ਨੂੰ ਕੋਈ ਪေး ਲੈ ਕੇ ਆਹ ਕਿ 11 ਤੋਂ ਜੋ ਕਿ 14 ਤੱਕ ਇਹ ਮਹਾਨ ਸਮਾਗਮ ਜੋ ਕਿ 10 ਸਾਲਾ ਸਪੂਰਨ ਸਮਾਗਮ ਵੀ ਮਨਾਇਆ ਜਾ ਰਿਹਾ ਹੈ ਉਹਨਾਂ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰੰਤੂ ਜਿਨ੍ਹਾਂ ਜੋ ਗੁਰੂ ਪਿਆਰੇ ਸਾਧ ਸੰਗਤ ਜੀ ਤੋਂ ਆਪ ਜੀ ਲਾਜਦੇ ਹੋ ਕਿ ਤਾਲ ਧਨ ਜਗਤ ਗੁਰੂ ਸਤਿਗੁਰੂ ਸਾਹਿਬ ਜੀ ਦੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਉਹਨੂੰ ਸਮਰਪਿਤ ਅਤੇ ਦਾਨ ਦੀ ਨਾਲ ਹੀ ਗੁਰਦੁਆਰਾ ਗੁਰੂ ਨਾਨਕ ਸੈਂਟਰ ਐਸੋਸੀਏਸ਼ਨ ਠਾਪਰਾ ਬਕੌਂਗ THAILAND ਦੇ 10 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਜੋ ਮਹਾਨ ਸਮਾਗਮ ਪੁਰੀਕੇ ਗਏ ਸਨ ਉਹਨਾਂ ਦੇ ਸਭੰ ਵਿੱਚ ਇਹ ਪਹਿਲ ਦੀ ਪ੍ਰਭਾਤ ਸ੍ਰੀ ਰਸੰਗਤ ਦੇ ਵੱਲੋਂ ਬਣੇ ਚਾਰ ਦੀ ਉਸਤਾਨ ਦੇ ਨਗਰ ਦੀਆਂ ਕਰਮਾ ਕਰਦਿਆਂ ਹੋਇਆ ਵਾਪਸੀ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਨਾਲ ਦੀ ਤਾਮ ਇਹ ਪ੍ਰਬੰਧਕ ਰਨਾ ਦਾ ਅਤੇ ਪੁਲਿਸ ਸੰਗਤ ਦਾ ਇਹ ਸਲਾਕਾ ਜੋ ਕਦਮ ਹੈ ਜੋ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਅਤੇ ਗੁਰਦਾ ਸਾਹਿਬ ਦੇ 10 ਸਾਲ ਪੂਰੇ ਹੋਣ ਦੇ ਖੁਸ਼ੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮਹਾਨ ਗੁਰਮਤ ਸਮਾਗਮ ਮਿਲ ਕੇ ਗਏ ਨੇ ਜੋ ਕਿ 11 12 13 ਅਤੇ 14 ਦਸੰਬਰ ਨੂੰ ਹੋਵੇ ਸੋ ਜਿਸ ਦੇ ਅੰਦਰ ਬਹੁਤਾਤ ਹੀ ਇੰਟਰਨੈਸ਼ਨਲ ਰਗੀ ਜਥਾ ਭਾਈ ਮਨਪ੍ਰੀਤ ਸਿੰਘ ਜੀ ਔਰ ਦਾਸ ਕਥਾ ਵਾਸਤੇ ਤੌਰ ਤੇ ਸੇਵਾਵਾਂ ਨਿਭਾਉਣ ਦੇ ਸ੍ਰੀ ਸਮੁੱਚੀ ਸੰਗਤ ਦੇ ਬੜੇ ਹੀ ਪਿਆਰ ਤੇ ਨਾਲ ਗੋਦ ਅਰ ਬੰਦ ਕਮੇਟੀ ਦਾ ਸਹਿਯੋਗ ਦਿੱਤਾ ਹੈ ਸਾਥ ਦਿੱਤਾ ਹੈ ਸੋ ਸਾਧੂ ਸਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਇਸ ਪ੍ਰਕਾਸ਼ ਪੁਰਬ ਨੂੰ ਅਤੇ ਗੋਦ ਅਰ ਸਹਿਜ ਦਾ 10 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਗੋਦ ਅਰ ਸਹਿਬ ਪ੍ਰਬੰਧ ਕਮੇਟੀ ਦੇ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ ਔਰ ਇਸ ਫੈਲੈਨ ਦੀ ਧਰਤੀ ਦੇ ਉਪਰ ਵਸ ਰਹੀ ਸ੍ਰੀ ਸੰਗਤ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਹੈ ਕਿ ਸਮੂਹ ਸੰਗਤ ਹੀ ਇਹਦਾ ਸਵਾਗਤਨਾ ਦੇ ਵਿੱਚ ਪਵਨ ਦੀ ਕਿਰਪਾ ਕਰੇ ਜੁਗ 11 ਤਰੀਕ ਨੂੰ ਚਾਰਵਰੀ ਸ਼ਾਮ 6:00 ਵਜੇ ਸਰਗਮਤਾ ਹੋਵੇਗੀ ਔਰ ਤੋਂ ਬਾਅਦ ਵਿੱਚ ਫਿਰ 8:00 ਵਜੇ ਸ੍ਰੀ ਅਖੰਡ ਜਾਪ ਦੇ ਨੂੰ ਪ੍ਰਗਟ ਤਰ੍ਹਾਂ ਹੋਣਗੇ ਅਤਿ ਗੁਰਪ੍ਰਭ ਦਸੰਬਰ ਨੂੰ ਪੰਜਰ ਦੇ ਤੀਰ ਗ੍ਰੰਥ ਦੇ ਸਾਡੇ ਪੰਜਾਂ ਦੇ ਸੰਪੂਰਨਤਾ ਹੀ ਹੋਵੇਗੀ ਤੋਂ ਬੈਂਕ ਅਖਾੜਾ ਆਪਣੇ ਉਹ ਪ੍ਰਸਤਾਰਤ ਪ੍ਰਸਤਾਰ ਸਜਾਈ ਜਾਣਗੇ ਤੋਂ ਤੁਖਤਾਰ ਸਿਰ ਕੋ ਸਮੂਰਤੀ ਸੰਗਤ ਨੂੰ ਗੁਰਪ੍ਰਭ ਰਣਬੰਦ ਕਮੇਟੀ ਦੇ ਵੱਲੋਂ ਅਰਦੇ اپیل ہے بےنتی کرتے ہیں کہ آپ کی کوشش کرنی ہے آپ نے آپ اچھے ہوگی ساتھیوں لے کے آنا ہے سو گردوارا پربنت کمیٹی کے وجہ داسا کے ویو سورجی سنگت جتنے گرو نانک دیو پاتشاہ جی نے پرکاش پورب دیا بہت بہت مبارک اتنے گردوارا صاحب نے دس سال دس سال پورے ہونے خوشی کے اندر بہت بہت بدھائیاں جو کہ سورجی سنگت کا بہت ہی سولہ اکرالا ہے سو اینکیا بینٹیاں پروان کر ਨਾਲ ਹੀ ਕਿਸ ਪੰਜਾਬ ਤਹਿਲਕਾ ਚੈਨਲ ਦੇ जितने ਵੀ ਨੁਮਾਇंदे ਨੇ ਉਹਨਾਂ ਦਾ ਵੀ ਤਿਆਰ ਨੁਤਨਵਾ ਜੋ ਇਸ ਸਥਾਈਆਂ ਦੀ ਧਰਤੀ ਸਹੀ ਨਹੀਂ ਬਲਕਿ ਪੂਰੇ ਮਨੁੱਖ ਉਪਰ ਕੇ ਸੰਦੇਸ਼ ਪਰਪੰਧਕ ਕਮੇਟੀ ਦੇ ਵੱਲੋਂ ਭਚੌਂਦਾ ਜਤਨ ਕਰਦੇ ਸੋਕਿੰਦਰ ਜੀ ਬਹੁਤ ਬਧਵਾਦ ਹੈ ਸੋ ਦੇਵ ਕੁਸ਼ੀ ਇਸ ਬਲਾਵ ਤੋਂ ਵਾਹਿ ਜੀ ਦਾ ਸਤਿਕਾਰ ਅਨੰਦ ਜੀ ਦੇ ਪੱਲੇ ਪਰ ਈਸ਼ੋਨਾ you want to come to my